ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਅੱਜ ਦੀ ਵੀਡੀਓ ਵਿੱਚ ਅਸੀਂ ਇਸ ਗੱਲ ਨੂੰ ਸਮਝਾਂਗੇ ਕਿ ਜਿਹੜੇ ਐਸਪੀਰੈਂਟ ਤਿਆਰੀ ਕਰਦੇ ਨੇ, ਭਾਵੇਂ ਉਹ Teaching Exams ਹੋਣ ਜਾਂ ਫਿਰ ਦੂਜੇ Competitive Exams ਹੋਣ, ਕਿਉਂਕਿ ਆਪਣਾ ਚੈਨਲ ਟੀਚਿੰਗ ਐਗਜ਼ਾਮ ਨਾਲ ਸੰਬੰਧਿਤ ਹੈ ਤੇ ਕਾਫੀ ਸਾਰੇ ਸਟੂਡੈਂਟ ਨੂੰ ਇਹ ਡਾਊਟ ਰਹਿੰਦਾ ਆ ਕਿ ਸਰ, ਅਸੀਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰੀਏ ਜਾਂ ਫਿਰ ਅਸੀਂ ਟੀਚਿੰਗ ਐਗਜ਼ਾਮ ਦੀ ਤਿਆਰੀ ਕਰੀਏ, ਕਿਹੜੀ ਸਾਈਡ ਤੇ ਸਾਨੂੰ ਬੈਟਰ ਫਿਊਚਰ ਜਾਂ ਫਿਰ ਸਕੋਪ ਵੇਖਣ ਨੂੰ ਮਿਲ ਸਕਦਾ ਆ, ਇਹਦੇ ਰਿਗਾਰਡਿੰਗ ਹੀ ਗੱਲ ਕਰਾਂਗੇ। ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈਗਾ ਆ ਸੱਤ ਅੱਠ ਸਾਲਾਂ ਦਾ, ਜਦੋਂ ਮੈਂ ਤਿਆਰੀ ਕਰਦਾ ਸੀਗਾ, ਕਿਹੜੀਆਂ ਗੱਲਾਂ ਮੇਰੇ ਦਿਮਾਗ ਵਿੱਚ ਆਉਂਦੀਆਂ ਸੀਗੀਆਂ, ਇਹਨਾਂ ਸਾਰੀਆਂ ਗੱਲਾਂ ਦੀ ਚਰਚਾ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਗੱਲ ਕਰਦੇ ਹਾਂ ਕਿ ਤੁਸੀਂ ਸਾਰੇ ਟੀਚਿੰਗ ਐਗਜ਼ਾਮਸ ਨਾਲ ਸੰਬੰਧਿਤ ਹੈਗੇ ਹੋ ਐਂਡ ਤੁਸੀਂ ਸਾਰਿਆਂ ਨੇ ਬੀਐਡ ਕੀਤੀ ਹੋਊਗੀ ਜਾਂ ਫਿਰ ਤੁਸੀਂ ਈਟੀਟੀ ਕੀਤੀ ਹੋਣੀ ਹੈ, ਗ੍ਰੈਜੂਏਸ਼ਨ ਕੀਤੀ ਹੋਣੀ ਹੈ, ਹੋ ਸਕਦਾ ਤੁਸੀਂ ਮਾਸਟਰਸ ਵੀ ਕੀਤੀ ਹੋਵੇ, ਤੇ ਤੁਹਾਡੇ ਦਿਮਾਗ ਵਿੱਚ ਇਹ ਖਿਆਲ ਆ ਰਿਹਾ ਹੋਣਾ ਕਿ ਸਰ, ਅਸੀਂ ਮਾਸਟਰ ਕਾਡਰ ਦੀ ਤਿਆਰੀ ਕਰੀਏ, ਈਟੀਟੀ ਸੈਕੰਡ ਪੇਪਰ ਦੀ ਤਿਆਰੀ ਕਰੀਏ, ਪੀਐਸ ਟੈਟ ਦੇ ਪੇਪਰ ਦੀ ਤਿਆਰੀ ਕਰੀਏ ਜਾਂ ਫਿਰ ਪੀਜੀਟੀ ਐਗਜ਼ਾਮ ਦੀ ਤਿਆਰੀ ਕਰੀਏ, D triple S B, K V S, N V S, Chandigarh J B T, Chandigarh P G T, ਇਹੋ ਜਿਹੇ ਐਗਜ਼ਾਮਸ ਦੀ ਤਿਆਰੀ ਕਰੀਏ ਜਾਂ ਫਿਰ ਬੈਂਕ ਵਾਲੀ ਸਾਈਡ ਤੇ, ਜਿਵੇਂ ਕਿ ਐਸਐਸਸੀ ਦਾ ਐਗਜ਼ਾਮ ਹੋ ਗਿਆ, ਕਲਰਕ ਦੀਆਂ ਪੋਸਟਾਂ ਆਉਂਦੀਆਂ ਨੇ, ਬੈਂਕਿੰਗ ਐਗਜ਼ਾਮ ਆ ਜਾਂਦੇ ਆ, ਹੋਰ ਵੀ ਛੋਟੇ-ਮੋਟੇ ਐਗਜ਼ਾਮ ਆਉਂਦੇ ਰਹਿੰਦੇ ਆ, ਜਿਵੇਂ ਕਿ ਪਟਵਾਰੀ ਦਾ ਐਗਜ਼ਾਮ। ਕਾਫੀ ਸਾਰੇ ਡਿਪਾਰਟਮੈਂਟ ਹੈਗੇ ਆ ਪੰਜਾਬ ਦੇ ਵਿੱਚ ਵੀ ਐਂਡ ਸੈਂਟਰ ਲੈਵਲ ਤੇ ਵੀ, ਜਿਨ੍ਹਾਂ ਵਿੱਚ ਪੋਸਟਾਂ ਆਉਂਦੀਆਂ ਰਹਿੰਦੀਆਂ ਨੇ, ਤੇ ਅਸੀਂ ਕਨਫਿਊਜ਼ ਰਹਿੰਦੇ ਆ ਕਿ ਸਰ, ਅਸੀਂ ਤਿਆਰੀ ਕਿਹੜੇ ਸਾਈਡ ਤੇ ਕਰੀਏ, ਸਾਨੂੰ ਕਿੱਥੇ ਜ਼ਿਆਦਾ ਵਧੀਆ ਫਿਊਚਰ ਵੇਖਣ ਨੂੰ ਮਿਲ ਸਕਦਾ। ਸੋ ਸਭ ਤੋਂ ਪਹਿਲਾਂ ਜਿਹੜੀ ਗੱਲ ਹੈਗੀ, ਮੈਂ ਕਲੀਅਰ ਕਰ ਦਵਾਂ ਕਿ ਤੁਸੀਂ ਕਾਫੀ ਸਾਰੇ ਸਟੂਡੈਂਟਸ ਨੂੰ ਵੇਖਿਆ ਹੋਊਗਾ ਜਿਹੜੇ ਕਿ ਬੈਂਕਿੰਗ ਦੀ ਤਿਆਰੀ ਕਰ ਰਹੇ ਹੁੰਦੇ ਆ ਤੇ ਐਸਐਸਸੀ, ਜੀਡੀ ਜਾਂ ਫਿਰ ਕਾਫੀ ਸਾਰੇ ਐਗਜ਼ਾਮਸ, ਉਹਨਾਂ ਨੇ ਬੀਐਡ ਨਹੀਂ ਕੀਤੀ ਹੁੰਦੀ, ਉਹਨਾਂ ਨੇ ਕੋਈ ਵੀ ਟੀਚਿੰਗ ਦਾ ਜਿਹੜਾ ਕੋਰਸ ਹੈਗਾ ਉਹ ਕੰਪਲੀਟ ਨਹੀਂ ਕੀਤਾ ਹੁੰਦਾ ਜਾਂ ਫਿਰ ਉਹਨਾਂ ਨੇ ਸ਼ੁਰੂਆਤ ਹੀ ਨਹੀਂ ਕੀਤੀ ਹੁੰਦੀ। ਗ੍ਰੈਜੂਏਸ਼ਨ ਤੋਂ ਜਸਟ ਬਾਅਦ ਜਾਂ ਫਿਰ ਟਵੈਲਥ ਤੋਂ ਬਾਅਦ। ਅੱਜ ਕੱਲ੍ਹ ਤਾਂ ਚਲੋ ਟਵੈਲਥ ਦੇ ਆਧਾਰ ਤੇ ਇੰਨੀਆਂ ਜ਼ਿਆਦਾ ਵੈਕੈਂਸੀਜ਼ ਵੇਖਣ ਨੂੰ ਨਹੀਂ ਮਿਲਦੀਆਂ, ਬਟ ਗ੍ਰੈਜੂਏਸ਼ਨ ਤੋਂ ਜਸਟ ਬਾਅਦ ਉਹ ਆਪਦੇ ਪੇਪਰ ਦੀ ਤਿਆਰੀ ਸਟਾਰਟ ਕਰ ਦਿੰਦੇ ਆ। ਬਟ ਤੁਸੀਂ ਸਾਥੀਓ, ਜਿਹੜੇ ਸਾਥੀ ਵੀਡੀਓ ਵੇਖ ਰਹੇ ਆ, ਤੁਸੀਂ ਬੀਐਡ ਕੀਤੀ ਹੋਈ ਆ, ਪ੍ਰੋਫੈਸ਼ਨਲ ਕੋਰਸ ਕੀਤਾ ਹੋਇਆ, ਡੇਢ ਲੱਖ ਤੋਂ ਦੋ ਲੱਖ ਰੁਪਈਆ ਤੁਸੀਂ ਇਹਨਾਂ ਕੋਰਸਾਂ ਤੇ ਖਰਚ ਕੀਤਾ ਹੋਊਗਾ। ਉਹ ਗੱਲ ਵੱਖਰੀ ਹੈ ਜੇਕਰ ਤੁਸੀਂ ਸਰਕਾਰੀ ਇੰਸਟੀਚਿਊਟ ਤੋਂ ਬੀਐਡ ਜਾਂ ਫਿਰ ਈਟੀਟੀ ਕੀਤੀ ਹੈ, ਫਿਰ ਤੁਹਾਡਾ ਸਸਤੇ ਵਿੱਚ ਸਰ ਗਿਆ ਹੋਊਗਾ। ਅਦਰਵਾਈਜ਼ ਤੁਸੀਂ ਕਾਫੀ ਜ਼ਿਆਦਾ ਪੈਸਾ ਫੂਕਿਆ ਹੈਗਾ ਇਹਨਾਂ ਡਿਗਰੀਆਂ ਦੇ ਉੱਤੇ। ਸੋ ਇਹਨਾਂ ਡਿਗਰੀਆਂ ਦੇ ਉੱਤੇ ਪੈਸਾ ਫੂਕਣ ਦਾ ਕੀ ਮਤਲਬ ਹੈ ਜੇਕਰ ਤੁਸੀਂ ਟੀਚਿੰਗ ਲਾਈਨ ਦੇ ਵਿੱਚ ਨਾ ਜਾਓ? ਐਂਡ ਤੁਹਾਨੂੰ ਮੈਂ ਇਹ ਗੱਲ ਵੀ ਕਲੀਅਰ ਕਰ ਦਿੰਨਾ ਐਸਐਸਸੀ ਜੀਡੀ, ਬੈਂਕਿੰਗ ਦੇ ਐਗਜ਼ਾਮ, ਇਹਨਾਂ ਐਗਜ਼ਾਮ ਦੇ ਵਿੱਚ ਜਿਹੜਾ ਕੰਪੀਟੀਸ਼ਨ ਦਾ ਲੈਵਲ ਵੇਖਣ ਨੂੰ ਮਿਲੇਗਾ, ਉਹ ਜ਼ਿਆਦਾ ਵੇਖਣ ਨੂੰ ਮਿਲੇਗਾ as compare to teaching exam. So teaching exam ਦੇ ਵਿੱਚ ਬੇਸ਼ੱਕ ਸਾਲ, ਦੋ ਸਾਲ, ਤਿੰਨ ਸਾਲ ਬਾਅਦ ਵੈਕੈਂਸੀਜ਼ ਆਉਂਦੀਆਂ ਨੇ, ਬਟ ਇੱਧਰ ਤੁਹਾਡੇ ਪਾਸ ਹੋਣ ਦੇ ਜਿਹੜੇ ਚਾਂਸਸ ਹੈਗੇ ਆ, ਜੌਬ ਲੈਣ ਦੇ ਜਿਹੜੇ ਚਾਂਸਸ ਹੈਗੇ ਆ ਟੀਚਿੰਗ ਐਗਜ਼ਾਮ ਦੇ ਵਿੱਚ, ਕਿਉਂਕਿ ਟੀਚਿੰਗ ਐਗਜ਼ਾਮ ਦੇ ਵਿੱਚ ਜਿਹੜਾ ਕੰਪੀਟੀਸ਼ਨ ਦਾ ਲੈਵਲ ਵੇਖਣ ਨੂੰ ਮਿਲੇਗਾ, ਉਹ ਕੁਝ ਖਾਸ ਨਹੀਂ ਹੁੰਦਾ ਮੇਰੇ ਅਕੋਰਡਿੰਗ, ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈਗਾ ਆ, ਕਿਉਂਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਮੈਂ ਵੀ ਤਿਆਰੀ ਕਰ ਰਿਹਾ ਸੀਗਾ ਹੋਰ ਕੰਪੀਟੀਟਿਵ ਐਗਜ਼ਾਮ ਦੀ ਬੀਐਡ ਦੇ ਵਿੱਚ ਆਉਣ ਤੋਂ ਪਹਿਲਾਂ, ਤੇ ਵਧੀਆ ਤਿਆਰੀ ਹੋ ਜਾਂਦੀ ਸੀਗੀ। ਤੇ ਮੈਨੂੰ ਇਹ ਵੀ ਸੀ ਕਿ ਜੇ ਮੈਂ ਬੀਐਡ ਨਾ ਕਰਦਾ ਦੋ ਸਾਲ ਦੇ ਲਈ, ਤੇ ਹੋ ਸਕਦਾ ਮੇਰਾ ਕਿਤੇ ਹੋਰ ਨੰਬਰ ਲੱਗ ਜਾਣਾ ਸੀਗਾ, ਕਿਉਂਕਿ ਆਪਣੇ ਤੇ ਇੰਨਾ ਕੁ ਭਰੋਸਾ ਹੁੰਦਾ ਹੀ ਹੈ, ਖੁਦ ਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਕੁਐਸਚਨ ਸੋਲਵ ਕਰ ਰਹੇ ਹਾਂ, ਮੌਕ ਟੈਸਟ ਲਗਾ ਰਹੇ ਹਾਂ, ਕਿੰਨੇ ਕੁ ਨੰਬਰ ਆ ਰਹੇ ਆ। ਟਾਈਮਿੰਗ ਜਿਹੜੀ ਸੀਗੀ ਉਹ ਘਟਦੀ ਜਾ ਰਹੀ ਸੀਗੀ ਕਿ ਘੱਟ ਟਾਈਮ ਦੇ ਵਿੱਚ ਜ਼ਿਆਦਾ ਕੁਐਸਚਨ, ਐਕੂਰੇਸੀ ਵੱਧ ਰਹੀ ਸੀਗੀ। ਸੋ ਬਿਲਕੁਲ, ਬਟ ਉਹ ਸਾਥੀ ਜਿਨ੍ਹਾਂ ਨੇ ਬੀਐਡ ਨਹੀਂ ਕੀਤੀ ਹੋਈ ਹੈ, ਜੇਕਰ ਉਹ ਇਹਨਾਂ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਉਹਨਾਂ ਲਈ ਤਾਂ ਚਲੋ ਠੀਕ ਹੈ, ਬਟ ਤੁਸੀਂ ਪ੍ਰੋਫੈਸ਼ਨਲ ਕੋਰਸ ਕਰਕੇ ਆਏ ਹੋ, ਟੀਚਿੰਗ ਐਗਜ਼ਾਮ ਦੇ ਵਿੱਚ ਤੁਸੀਂ ਪੀਐਸ ਟੈਟ, ਸੀ ਟੈਟ ਇਹੋ ਜਿਹੇ ਐਗਜ਼ਾਮ ਦੀ ਤਿਆਰੀ ਕਰੋ, ਕੀ ਪਤਾ ਕਦੋਂ ਵੈਕੈਂਸੀਜ਼ ਆ ਜਾਣ। ਐਂਡ ਇਸ ਦੇ ਨਾਲ ਨਾਲ ਇੱਕ ਹੋਰ ਜ਼ਰੂਰੀ ਗੱਲ ਹੈਗੀ ਆ ਤੁਹਾਡੇ ਲਈ ਕਿ ਆਪਾਂ ਕਈ ਵਾਰ ਡੀਮੋਟੀਵੇਟਡ ਹੋ ਜਾਂਦੇ ਆ ਉਹਨਾਂ ਨੂੰ ਵੇਖ ਕੇ, ਕਿਉਂਕਿ ਲਾਸਟ ਜਿਹੜਾ ਸੈਸ਼ਨ ਲਿਆ ਸੀਗਾ ਕੱਲ੍ਹ, ਮੈਂ ਸੰਡੇ ਟਾਕ ਦੀ ਗੱਲ ਕਰ ਰਿਹਾ ਕਿ ਸੰਡੇ ਦਾ ਜਿਹੜਾ ਲਾਈਵ ਸੈਸ਼ਨ ਲਿਆ ਸੀਗਾ, ਉਹਦੇ ਵਿੱਚ ਇੱਕ ਸਾਥੀ ਸੀਗੇ, ਨਾਮ ਤਾਂ ਉਹਨਾਂ ਦਾ ਯਾਦ ਨਹੀਂ ਆ ਰਿਹਾ, ਕਹਿ ਰਹੇ ਸੀਗੇ ਕਿ ਸਰ, ਜਿਹੜੇ ਮੇਰੇ ਨਾਲ ਦੇ ਜਿਹੜੇ ਸਾਥੀ ਸੀਗੇ ਟਵੈਲਥ ਪਾਸ ਕਰਕੇ ਉਹ ਜੌਬ ਲੱਗ ਗਏ ਆ, ਤੇ ਉਹਨਾਂ ਵੱਲੋਂ ਸੁਣਨ ਨੂੰ ਮਿਲਦਾ ਆ ਕਿ ਤੁਸੀਂ ਵੀ ਅਸੀਂ ਤਾਂ ਪਲੱਸ ਟੂ ਪਾਸ ਕਰਕੇ ਐਸਐਸਸੀ ਸੀਐਚਐਸਐਲ ਦਾ ਐਗਜ਼ਾਮ ਉਦੋਂ ਹੁੰਦਾ ਸੀਗਾ ਤੇ ਹੁਣ ਵੀ ਸ਼ਾਇਦ ਹੁੰਦਾ ਹੀ ਹੋਊਗਾ, ਤੇ ਅਸੀਂ ਜੌਬ ਲੱਗੇ ਹੋਏ ਆ, ਤੁਸੀਂ ਵੇਖ ਲਓ ਬੀਐਡ ਕਰ ਲਈ, ਐਮਏ ਕਰ ਲਈ, ਤੁਹਾਡੀ ਜੌਬ ਨਹੀਂ ਲੱਗ ਰਹੀ। ਬਟ ਤੁਹਾਡੇ ਲਈ ਹਮੇਸ਼ਾ ਪ੍ਰਾਈਵੇਟ ਸਕੂਲਾਂ ਦੇ ਦਰਵਾਜ਼ੇ ਖੁੱਲ੍ਹੇ ਹੈਗੇ ਆ, ਠੀਕ ਹੈ ਜੀ। ਮੈਂ ਜਸਟ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਤੁਹਾਡੇ ਕੋਲ ਜੌਬ ਤਾਂ ਹੈਗੀ ਆ ਨਾ, ਐਟਲੀਸਟ ਗੌਰਮੈਂਟ ਜੌਬ ਦੀ ਤਿਆਰੀ ਕਰਦੇ ਰਹਿਣਾ ਟੀਚਿੰਗ ਐਗਜ਼ਾਮ ਦੀ ਖਾਸ ਕਰਕੇ, ਉਹ ਤਾਂ ਚਲੋ ਆਪਾਂ ਕਰਨੀ ਹੀ ਹੈਗੀ ਆ, ਮਤਲਬ ਉਹ ਤਾਂ ਹਮੇਸ਼ਾ ਕਰਦੇ ਹੀ ਰਵਾਂਗੇ। ਬਟ ਮੰਨ ਲੈਂਦੇ ਆ ਕਿ ਚਲੋ ਠੀਕ ਹੈ, ਤੇ ਦੂਜੀ ਆਪਸ਼ਨ ਤਾਂ ਹੈਗੀ ਆ ਨਾ ਆਪਣੇ ਕੋਲ। ਬਟ ਜਿਹੜੇ ਐਸਐਸਸੀ ਐਗਜ਼ਾਮ ਦਾ ਪੇਪਰ ਕਲੀਅਰ ਕਰਕੇ ਲੱਗੇ ਹੈਗੇ ਆ, ਉਹਨਾਂ ਕੋਲ ਕੋਈ ਐਲੀਜੀਬਿਲਟੀ ਹੈਗੀ ਆ ਟੀਚਰ ਬਣਨ ਦੀ? ਬਿਲਕੁਲ ਨਹੀਂ। ਤੁਹਾਡੇ ਕੋਲ ਹੈਗੀ ਆ, ਤੁਸੀਂ ਬੀਐਡ ਕੀਤੀ ਹੋਈ ਆ, ਈਟੀਟੀ ਕੀਤੀ ਹੋਈ ਆ, ਸੀਟੈਟ, ਪੀਐਸਟੈਟ ਵੀ ਪਾਸ ਕਰ ਹੀ ਲਓਗੇ ਜੇਕਰ ਤੁਸੀਂ ਚੈਨਲ ਨੂੰ ਫੋਲੋ ਕਰਦੇ ਹੋ। ਸੋ ਇੰਨੇ ਇਹੋ ਜਿਹੇ ਐਗਜ਼ਾਮ ਪਾਸ ਕਰਨ ਤੋਂ ਬਾਅਦ ਤੁਹਾਡੇ ਕੋਲ ਸਰਕਾਰ ਵੱਲੋਂ ਐਲੀਜੀਬਿਲਟੀ ਹੈਗੀ ਆ, ਤੁਸੀਂ ਆਪਦਾ ਕੋਚਿੰਗ ਸੈਂਟਰ, ਇੰਸਟੀਚਿਊਟ ਖੋਲ੍ਹ ਸਕਦੇ ਹੋ, ਤੁਹਾਡੇ ਤੇ ਕੋਈ ਕੁਐਸਚਨਿੰਗ ਵੀ ਨਹੀਂ ਕਰ ਸਕਦਾ। ਤੁਸੀਂ ਕਹੋਗੇ ਕਿ ਅਸੀਂ ਤਾਂ ਸਾਰੇ ਮਾਪਦੰਡ ਨੂੰ ਪੂਰਾ ਕਰਦੇ ਹੈਗੇ ਆ, ਤੇ ਵੇਖੋ ਅਸੀਂ ਟੀਚਿੰਗ ਦਾ ਕੋਰਸ ਵੀ ਕੀਤਾ ਹੋਇਆ, ਬੱਚੋਂ ਦਾ ਬੱਚਿਆਂ ਦਾ ਜਿਹੜਾ ਮਨੋਵਿਗਿਆਨ ਹੈਗਾ, ਅਸੀਂ ਉਹਨਾਂ ਚੀਜ਼ਾਂ ਨੂੰ ਵੀ ਸਮਝਦੇ ਹਾਂ। ਸੋ ਇਹੀ ਗੱਲ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਬਾਕੀ ਹੋ ਸਕਦਾ ਹੈ ਕਿ ਤੁਸੀਂ ਇਹ ਵੀ ਸੋਚ ਰਹੇ ਹੋਵੋ ਕਿ ਸਰ, ਅਸੀਂ ਜੌਬ ਦੇ ਐਗਜ਼ਾਮ ਦੀ ਤਿਆਰੀ ਕਰੀਏ, ਜਿਵੇਂ ਕਿ ਟੀਚਿੰਗ ਐਗਜ਼ਾਮ ਦੀ ਤਿਆਰੀ ਕਰੀਏ ਜਾਂ ਫਿਰ ਜੌਬ ਕਰੀਏ, ਕਿਉਂਕਿ ਕਈ ਵਾਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਫਰ ਵੀ ਆਈ ਹੁੰਦੀ ਹੈ। ਸੋ ਜਿਹੜੇ ਸਾਥੀ ਜਿਨ੍ਹਾਂ ਦਾ ਪੈਸਿਆਂ ਬਿਨਾਂ ਨਹੀਂ ਸਰਦਾ, ਉਹਨਾਂ ਨੂੰ ਥੋੜ੍ਹੇ ਜਿਹੇ ਟਫ ਡਿਸੀਜਨ ਲੈਣੇ ਪੈਣੇ ਆ। ਬਟ ਜਿਨ੍ਹਾਂ ਸਾਥੀਆਂ ਦਾ ਸਰ ਰਿਹਾ ਫਾਈਨੈਂਸ਼ੀਅਲੀ, ਮਤਲਬ ਠੀਕ ਠਾਕ ਹੈਗੇ ਆ, ਤੇ ਮੰਨ ਲੈਂਦੇ ਆ ਕਿ ਸਾਲ ਨੂੰ, ਦੋ ਸਾਲ ਨੂੰ ਜਦੋਂ ਵੀ ਵੈਕੈਂਸੀਜ਼ ਆਉਣ, ਇਸ ਤਰ੍ਹਾਂ ਤਾਂ ਹੈ ਨਹੀਂ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ, ਸੈਂਟਰ ਦੇ ਸਕੂਲਾਂ ਵਿੱਚ ਕਦੇ ਟੀਚਿੰਗ ਵੈਕੈਂਸੀਜ਼ ਨਾ ਆਉਣਗੀਆਂ।
ਬਿਲਕੁਲ ਆਉਣਗੀਆਂ। ਸੋ ਤੁਸੀਂ ਉਹਨਾਂ ਐਗਜ਼ਾਮ ਦੀ ਤਿਆਰੀ ਕਰਦੇ ਰਹੋ, ਅੱਜ ਤੋਂ ਹੀ ਲੱਗ ਜਾਓ। ਇਹ ਨਾ ਵੇਖੋ ਕਿ ਕਦੋਂ ਨੋਟੀਫਿਕੇਸ਼ਨ ਆਊਗਾ, ਬਿਲਕੁਲ ਨਹੀਂ, ਇਹਨਾਂ ਗੱਲਾਂ ਬਾਰੇ ਬਿਲਕੁਲ ਵੀ ਤੁਸੀਂ ਨਹੀਂ ਸੋਚਣਾ। ਸੋ ਤੁਸੀਂ ਬਸ ਲੱਗੇ ਰਹੋ, ਜਦੋਂ ਵੀ ਆ ਜਾਵੇ ਨੋਟੀਫਿਕੇਸ਼ਨ, ਸੋ ਤੁਸੀਂ ਕਹਿਣਾ ਵੀ ਬਹੁਤ ਵਧੀਆ ਰਹਿ ਗਏ ਅਸੀਂ ਕਿ ਅਸੀਂ ਤਿਆਰੀ ਕੀਤੀ ਸੀ, ਕਿ ਹੁਣ ਬਸ ਅਸੀਂ ਰਿਵੀਜ਼ਨ ਕਰਨੀ ਆ, ਪ੍ਰੈਕਟਿਸ ਕਰਨੀ ਆ। ਠੀਕ ਆ ਜੀ? ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਹੋਪ ਸੋ ਗੱਲ ਜ਼ਰੂਰ ਕਲੀਅਰ ਹੋਈ ਹੋਊਗੀ ਕਿ ਤੁਹਾਨੂੰ ਕੰਪੀਟੀਟਿਵ ਐਗਜ਼ਾਮ ਵੱਲ ਜਾਣਾ ਚਾਹੀਦਾ ਜਾਂ ਫਿਰ ਨਹੀਂ ਜਾਣਾ ਚਾਹੀਦਾ। ਤੇ ਨਾਲ ਇੱਕ ਹੋਰ ਗੱਲ ਹੈਗੀ ਆ, ਜਿਵੇਂ ਡੀ ਟ੍ਰਿਪਲ ਐਸ ਬੀ ਦਾ ਐਗਜ਼ਾਮ ਹੋ ਗਿਆ, ਕੇਂਦਰ ਵਿਦਿਆਲਿਆ ਦੇ ਵਿੱਚ ਜਿਹੜਾ ਪੇਪਰ ਲਿਆ ਜਾਂਦਾ, ਜਾਂ ਫਿਰ ਨਵੋਦਿਆ ਵਿਦਿਆਲਿਆ ਦੇ ਲਈ ਟੈਸਟ ਦੇ ਲਈ ਟੀਜੀਟੀ, ਪੀਜੀਟੀ, ਜਾਂ ਫਿਰ ਚੰਡੀਗੜ੍ਹ ਦੇ ਵਿੱਚ ਜਿੰਨੇ ਵੀ ਐਗਜ਼ਾਮ ਕੰਡਕਟ ਕਰਵਾਏ ਜਾਂਦੇ ਆ, ਟੀਚਿੰਗ ਐਗਜ਼ਾਮ ਦੀ ਮੈਂ ਗੱਲ ਕਰ ਰਿਹਾ, ਉਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਪੁੱਛੀਆਂ ਜਾਂਦੀਆਂ ਨੇ ਜੋ ਕਿ ਕਿਸੇ ਹੋਰ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੁੱਛੀਆਂ ਜਾਂਦੀਆਂ ਨੇ। ਕੰਪਿਊਟਰ, ਹਿੰਦੀ, ਅੰਗਰੇਜ਼ੀ, math, reasoning, G K, current affair. ਸੋ ਇਹਨਾਂ ਦੀ ਬੇਸਿਕ ਬੇਸਿਕ ਜਿਹੜੀ ਤਿਆਰੀ ਹੈਗੀ ਆ ਨਾ, ਮੈਨੂੰ ਲੱਗਦਾ ਵੀ ਤੁਹਾਨੂੰ ਸਟਾਰਟ ਕਰ ਦੇਣੀ ਚਾਹੀਦੀ ਹੈ। ਇਹ ਫਿਊਚਰ ਆ ਜੇਕਰ ਤੁਸੀਂ ਉਧਰ ਸੀਟ ਪੱਕੀ ਕਰਨੀ ਹੈ, ਕਿਉਂਕਿ ਉੱਥੇ ਵੀ ਜਿਹੜਾ ਏਜ ਦਾ ਜਿਹੜਾ ਟਾਈਮ ਹੁੰਦਾ ਆ, ਉਹ ਲਿਮਟਿਡ ਹੁੰਦਾ ਆ। ਸੋ ਜਦੋਂ ਤੱਕ ਤੁਹਾਡੀ ਏਜ ਹੈਗੀ ਆ, ਉਦੋਂ ਤੱਕ ਤੁਸੀਂ ਤਿਆਰੀ ਕਰਦੇ ਰਹੋ। ਅਦਰਵਾਈਜ਼ ਤੁਹਾਡੇ ਲਈ ਏਜ ਜੇ ਤੁਹਾਡੀ ਲੰਘ ਵੀ ਜਾਂਦੀ ਹੈ ਤੇ ਪ੍ਰਾਈਵੇਟ ਸਕੂਲਾਂ ਦੇ ਦਰਵਾਜ਼ੇ ਤਾਂ ਹਮੇਸ਼ਾ ਖੁੱਲ੍ਹੇ ਹੀ ਰਹਿਣੇ ਆ। ਠੀਕ ਹੈ ਜੀ? ਉਹ ਚੀਜ਼ ਵੇਟ ਕਰ ਸਕਦੀ ਆ, ਬਟ ਫਿਲਹਾਲ ਤੁਸੀਂ ਆਪਦੇ ਆਪ ਨੂੰ ਇੰਪਰੂਵ ਕਰੋ, ਕੁਆਲਿਟੀ ਇੰਪਰੂਵ ਕਰੋ ਐਂਡ ਆਪਣੇ ਐਗਜ਼ਾਮ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰੋ। ਸੋ ਇਹ ਸੋਚ ਕੇ ਹੀ ਤੁਸੀਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਸਟਰੋਂਗ ਬਣਾਓ ਐਂਡ ਮੈਂਟਲੀ ਵੀ ਤੇ ਫਿਜ਼ੀਕਲੀ ਵੀ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.